ਨਾਵਲ ਹੈ ਨਾਦ ਬਿੰਦ, ਡਾ.ਜੋਗਿੰਦਰ ਸਿੰਘ ਕੈਰੋਂ। ਪਿੰਡ ਵਿੱਚ ਰਹਿਰਾਸ ਵੀ ਹੁੰਦੀ ਸੀ ਅਤੇ ਅੱਲਾਹੂ ਅਕਬਰ ਦੀ ਹੂਕ ਵੀ ਅਤੇ ਮੰਦਰ ਦੀਆਂ ਘੰਟੀਆਂ ਦੀ ਟੁਣਕਾਰ ਵੀ। ਉਸ ਪਿੰਡ ਵਿੱਚ ਚੜ੍ਹਦੇ ਸੂਰਜ ਨਾਲ ਲਿਸ਼ਕਦੇ ਨਿਸ਼ਾਨ ਸਾਹਿਬਾਂ ਦੇ ਖੰਡੇ ਵੀ ਦਿਸਦੇ ਸਨ ਤੇ ਡੁੱਬਦੇ ਸੂਰਜਾਂ ਵਿੱਚ ਚਮਕਦੀਆਂ ਮਸਜਿਦਾਂ ਦੀਆਂ ਮਮਟੀਆਂ ਵੀ। ਇਹ ਪਿੰਡ ਹੀ ਸੀ ਜਿਸ ਨੇ ਲੋਕਾਂ ਦੀਆਂ ਅਨੇਕਾਂ ਪੀੜ੍ਹੀਆਂ ਨੂੰ ਆਪਣੀ ਹਿੱਕ ਉੱਪਰ ਵਿਚਰਦਿਆਂ ਅਨੁਭਵ ਕੀਤਾ ਸੀ, ਦੁੱਖ-ਸੁੱਖ ਦੇਖੇ ਸਨ। ਪਿੰਡ ਤੋਂ ਬਾਹਰ ਲਹਿੰਦੇ ਪਾਸੇ ਇੱਕ ਵੱਖਰੀ ਦੁਨੀਆ ਆਬਾਦ ਹੈ। ਇਸ ਆਬਾਦੀ ਦਾ ਚਿੰਨ੍ਹ ਸਿਰਫ਼ ਸੰਘਣੇ ਰੁੱਖਾਂ ਵਿੱਚ ਲਿਸ਼ਕਦਾ ਨਾਨਕਸ਼ਾਹੀ ਇੱਟਾਂ ਉੱਪਰ ਖੜ੍ਹਾ ਇੱਕ ਚਿੱਟਾ ਗੁੰਬਦ ਹੈ। ਇਹੋ ਹੀ ਪੀਰਾਂ ਦਾ ਡੇਰਾ ਮੰਨਿਆ ਜਾਂਦਾ ਹੈ। ਡੇਰੇ ਉੱਪਰ ਉੱਘੇ ਦਰੱਖਤਾਂ ਦੇ ਝਾੜ-ਬੂਟ ਉਸ ਨੂੰ ਇੱਕ ਛੋਟਾ ਜਿਹਾ ਜੰਗਲ ਬਣਾ ਦਿੱਤਾ ਹੈ, ਜਿਸ ਦੇ ਵਿੱਚ ਸਿਰ ਕੱਢਵੀਆਂ ਖਜੂਰਾਂ ਸਾਰੇ ਵਾਤਾਵਰਨ ਨੂੰ ਰੇਗਿਸਤਾਨੀ ਜਿਹਾ ਬਣਾ ਦਿੰਦੀਆਂ ਹਨ। ਹੋਰ ਰੁੱਖਾਂ ਵਿੱਚ ਕਿੱਕਰਾਂ, ਟਾਹਲੀਆਂ, ਬੇਰੀਆਂ ਤੇ ਕਰੀਰਾਂ ਨੇ ਇੱਕ ਜਮਘਟਾ ਜਿਹਾ ਬਣਾ ਰੱਖਿਆ ਹੈ। ਫਿਰ ਵੀ ਸੁਨਹਿਰੀ ਸ਼ਰੀਂਹ ਦੀਆਂ ਫਲੀਆਂ ਧੁੱਪ ਦੀ ਰੌਸ਼ਨੀ ਵਿੱਚ ਲਿਸ਼ਕਾਰੇ ਮਾਰਨ ਲੱਗ ਜਾਂਦੀਆਂ ਹਨ। ਬਹਾਰ ਦੇ ਮੌਸਮ ਵਿੱਚ ਉੱਚੇ ਲੰਮੇ ਅਤੇ ਟੁੰਡ-ਮੁੰਡ ਹੋਏ ਸਿੰਬਲ ਦੇ ਰੁੱਖਾਂ ਨੂੰ ਪਹਿਲਾਂ ਮੋਟੇ-ਮੋਟੇ ਤੇ ਗੁਦਗੁਦੇ ਜਿਹੇ ਫੁੱਲ ਲੱਗਦੇ ਨੇ ਤੇ ਫਿਰ ਕੁਝ ਦਿਨਾਂ ਅੰਦਰ ਹੀ ਅੱਗ ਦੇ ਅੰਗਿਆਰਾਂ ਵਾਂਗ ਪਹਿਲਾਂ ਉਹ ਰੁੱਖਾਂ ਉੱਪਰ ਹੀ ਦਮਕਦੇ ਤੇ ਮਘਦੇ ਰਹਿੰਦੇ ਹਨ ਤੇ ਫਿਰ ਫਬੜੀ-ਫਬੜੀ ਕਰ ਧਰਤੀ 'ਤੇ ਵਿਛ ਜਾਂਦੇ ਹਨ। ਇਸ ਸਾਰੀ ਜੰਗਲੀ ਝੰਗੀ ਨੂੰ ਚਾਰ ਚੁਫੇਰਿਓਂ ਵੱਡੇ ਛੱਪੜਾਂ ਨੇ ਘੇਰਿਆ ਹੋਇਆ ਸੀ। ਇਸ ਤਰ੍ਹਾਂ ਇਹ ਡੇਰਾ ਇੱਕ ਟਾਪੂ ਵਾਂਗ ਲੱਗਦਾ ਸੀ। ਇਸ ਡੇਰੇ ਦੇ ਸਿਰਫ਼ ਉੱਤਰ-ਪੱਛਮ ਵੱਲ ਹੀ ਖੁਸ਼ਕੀ ਦਾ ਥਲ ਸੀ, ਜਿਸ ਪਾਸੇ ਤੋਂ ਨਹਿਰ ਲੰਘਦੀ ਸੀ। ਇਹਨਾਂ ਛੱਪੜਾਂ ਨੂੰ ਚੀਰ ਕੇ ਇੱਕ ਪਤਲਾ ਜਿਹਾ ਰਸਤਾ ਪਿੰਡ ਵੱਲੋਂ ਡੇਰੇ ਨੂੰ ਜਾਂਦਾ ਸੀ ਅਤੇ ਉਹ ਵੀ ਸਾਉਣ-ਭਾਦੋਂ ਦੇ ਮਹੀਨਿਆਂ ਵਿੱਚ ਆਮ ਤੌਰ 'ਤੇ ਪਾਣੀ ਵਿੱਚ ਡੁੱਬਿਆ ਰਹਿੰਦਾ। ਪਰ ਸ਼ਰਧਾਵਾਨ ਲੋਕ ਇਸ ਗੋਡੇ-ਗੋਡੇ ਪਾਣੀ ਵਿੱਚੋਂ ਲੰਘ ਕੇ ਪੀਰਾਂ ਦੇ ਦਰਸ਼ਨ ਨੂੰ ਜਾਂਦੇ। ਭਾਵੇਂ ਸਾਰੇ ਲੋਕਾਂ ਨੂੰ ਪਾਣੀ ਵਿੱਚੋਂ ਲੰਘਣਾ ਪੈਂਦਾ ਸੀ, ਫਿਰ ਵੀ ਉਹ ਲੋਕ ਭਰੇ ਹੋਏ ਛੱਪੜ ਨੂੰ ਦੇਖ-ਦੇਖ ਕੇ ਖੁਸ਼ ਹੁੰਦੇ। ਉਹਨਾਂ ਛੱਪੜਾਂ ਦੀ, ਉਹਨਾਂ ਪਾਣੀਆਂ ਦੀ ਸੁੱਖਣਾ ਮਨਾਉਂਦੇ, ਕਿਉਂਕਿ ਲੋਕ ਕਹਿੰਦੇ ਨੇ ਕਿ ਇੱਕ ਵਾਰ ਪੁਰਾਣੇ ਪੀਰ ਨੇ ਇਹ ਵਾਕ ਕਹਿ ਦਿੱਤਾ ਸੀ ਕਿ ਜਿਸ ਦਿਨ ਇਹ ਛੱਪੜ ਸੁੱਕ ਜਾਵੇਗਾ, ਉਸੇ ਦਿਨ ਹੀ ਪਿੰਡ ਉੱਜੜ-ਪੁੱਜੜ ਜਾਵੇਗਾ। ਇਸ ਉੱਪਰ ਪੀਰਾਂ ਦੀ ਕਰੋਪੀ ਆ ਜਾਵੇਗੀ। ਉਸ ਸਮੇਂ ਤੋਂ ਹੀ ਜਦ ਪਾਣੀ ਸੁੱਕਣ ਲੱਗਦਾ ਹੈ ਤਾਂ ਲੋਕਾਂ ਦੇ ਸਾਹ ਸੁੱਕਣੇ ਸ਼ੁਰੂ ਹੋ ਜਾਂਦੇ ਨੇ। ਫਿਰ ਮੀਂਹ ਲਈ ਜੱਗ ਕੀਤੇ ਜਾਂਦੇ ਨੇ, ਅਰਦਾਸਾਂ ਕੀਤੀਆਂ ਜਾਂਦੀਆਂ ਨੇ। ਜੇਕਰ ਫਿਰ ਵੀ ਇੰਦਰ ਦੇਵਤਾ ਖੁਸ਼ ਨਾ ਹੁੰਦਾ ਤਾਂ ਗੋਹਾ ਰੋਲੀ ਖੇਡੀ ਜਾਂਦੀ ਹੈ। ਕੁੜੀਆਂ ਗੁੱਡਾ-ਗੁੱਡੀ ਸਾੜ ਕੇ ਪਿੱਟਦੀਆਂ ਤੇ ਮੁੰਡੇ ਅੱਡੀਆਂ ਰਗੜਦੇ ਤੇ ਫਿਰ ਅਖੀਰ ਵਿੱਚ ਬਲਦਾਂ ਦੇ ਸਿੰਗਾਂ ਨੂੰ ਤੇਲ ਮਲਦੇ ਜਾਂਦੇ।
ਉਹਨਾਂ ਦੇ ਮੂੰਹਾਂ ਵਿੱਚ ਬੁਰਕੀਆਂ ਰਾਹੀਂ ਮੱਖਣੀ ਦਿੱਤੀ ਜਾਂਦੀ। ਗਲਾਂ ਵਿੱਚ ਟੱਲੀਆਂ ਤੇ ਹਮੇਲਾਂ ਸਜਾਈਆਂ ਜਾਂਦੀਆਂ। ਖੂਹਾਂ ਦੀਆਂ ਮਾਲ੍ਹਾਂ ਖੜਕਣੀਆਂ ਸ਼ੁਰੂ ਹੋ ਜਾਂਦੀਆਂ। ਜੈਕਾਰੇ ਵੱਜਦੇ, ਟੱਲੀਆਂ ਖੜਕਦੀਆਂ ਤੇ ਕੌਡੀਆਂ ਵਾਲੇ ਖੋਪਿਆਂ ਲੱਗੇ ਬੈਠਕੇ ਆਪਣੀ ਕੰਡ ਦੇ ਹੱਥਾਂ ਨਾਲ ਧਰਨ ਦਿੰਦੇ ਤੇ ਵੇਂਹਦਿਆਂ-ਵੇਂਹਦਿਆਂ ਛੱਪੜਾਂ ਵਿੱਚ ਡੱਡੂ ਬੋਲਣ ਲੱਗ ਪੈਂਦੇ। ਇਹਨਾਂ ਛੱਪੜਾਂ ਦਾ ਇਤਿਹਾਸ ਵੀ ਇੱਕ ਦਰਿਆ ਵਾਂਗ ਜੁੜਦਾ ਸੀ, ਜੋ ਸਮੇਂ ਦੇ ਨਾਲ-ਨਾਲ ਸੁੰਗੜ ਕੇ ਸਿਰਫ਼ ਇੰਨਾ ਕੁ ਹੀ ਰਹਿ ਗਿਆ ਸੀ। ਇਸੇ ਦਰਿਆ ਕੰਢੇ ਹੀ ਕਹਿੰਦੇ ਹਨ, ਪੁਰਾਣੇ ਵਕਤਾਂ ਵਿੱਚ ਵੱਡੇ ਪੀਰ ਨੇ ਆ ਕੇ ਡੇਰਾ ਲਗਾਇਆ ਅਤੇ ਇਸੇ ਜੂਹ ਵਿੱਚ ਉਸਨੇ ਇੱਕ ਮੋੜੀ ਗੱਡ ਕੇ ਇਹ ਪਿੰਡ ਬੰਨ੍ਹਿਆ ਸੀ। ਪਿੰਡ ਦੇ ਬਾਹਰ ਹੀ ਇਸ ਡੇਰੇ ਵਿੱਚ ਪੀਰਾਂ ਦੀ ਧੂਣੀ ਆਦਿ ਕਾਲ ਤੋਂ ਮਘਦੀ ਆਈ। ਉਸ ਵਿੱਚ ਗੱਡੇ ਹੋਏ ਚਿਮਟਿਆਂ ਦੀ ਮਾਤਰਾ ਕਦੀ ਵਧਦੀ, ਕਦੀ ਘਟਦੀ ਰਹਿੰਦੀ ਹੈ। ਇਹ ਚਿਮਟੇ ਹੀ ਇਸ ਧੂਣੀ ਦਾ ਇਤਿਹਾਸ ਜਾਣਦੇ ਹਨ ਕਿ ਕਿੰਨੀਆਂ ਗੱਦੀਆਂ, ਕਿੰਨੇ ਆਸਣ ਬਦਲੇ ਹਨ। ਇਹ ਤਾਂ ਸਿਰਫ਼ ਧੂਣੀ ਹੀ ਜਾਣਦੀ ਹੈ, ਜੋ ਕਦੀ ਨਹੀਂ ਸੌਂਦੀ, ਜਿਸ ਦਾ ਧੂੰਆਂ ਢਲਦੀਆਂ ਸ਼ਾਮਾਂ ਨੂੰ ਪਿੰਡ ਦੀਆਂ ਨਿਆਈਆਂ ਵਿੱਚ ਧੁੰਦ ਵਾਂਗ ਫੈਲ ਜਾਂਦਾ ਹੈ। ਪਰ ਇਸ ਦੇ ਧੂੰਏਂ ਦੀ ਕੁੜੱਤਣ ਕਦੇ ਵੀ ਪਿੰਡ ਦੇ ਕਿਸੇ ਨਿਆਣੇ-ਸਿਆਣੇ ਨੂੰ ਨਹੀਂ ਸੀ ਪੋਹੀ। ਧੂਣੀ ਦੇ ਲਹਿੰਦੇ ਪਾਸੇ ਮ੍ਰਿਗਸ਼ਾਲ ਵਿਛੀ ਸੀ, ਜਿਸ ਦੀ ਸਿਰਫ਼ ਧੌਣ ਉੱਪਰ ਹੀ ਮ੍ਰਿਗ ਰੋਮ ਬਾਕੀ ਸਨ। ਹੋਰ ਸਾਰੀਆਂ ਥਾਵਾਂ ਤੋਂ ਰੋਮ ਪੂਰੀ ਤਰ੍ਹਾਂ ਘਸ ਕੇ ਝੜ ਚੁੱਕੇ ਸਨ, ਜੋ ਇਸ ਗੱਲ ਦੀ ਗਵਾਹੀ ਭਰਦੇ ਸਨ ਕਿ ਮ੍ਰਿਗਸ਼ਾਲ ਉੱਪਰ ਘੱਟੋ-ਘੱਟ 15 ਆਸਣਾਂ ਨੇ ਸਵਾਰੀ ਕੀਤੀ ਹੋਵੇਗੀ। ਇਸ ਦੇ ਸਾਹਮਣੇ ਚੜ੍ਹਦੇ ਪਾਸੇ ਇੱਕ ਥੜ੍ਹੇ ਉੱਪਰ ਇੱਕ ਘਸਿਆ ਤੱਪੜ ਪਿਆ ਰਹਿੰਦਾ ਸੀ, ਜਿਸ ਦੀ ਉਮਰ ਮ੍ਰਿਗਸ਼ਾਲ ਕਿੰਨੇ ਸੌ ਵਰ੍ਹੇ ਹੀ ਛੋਟੀ ਸੀ। ਆਸ-ਪਾਸ ਪਈ ਸਮੱਗਰੀ ਵਿੱਚ ਮਿੱਟੀ ਦਾ ਲੋਟਾ, ਜਿਸ ਦੀ ਸਾਹਮਣੀ ਟੂਟੀ ਪਤਾ ਨਹੀਂ ਕਿੰਨੇ ਵਰ੍ਹਿਆਂ ਤੋਂ ਟੁੱਟ ਚੁੱਕੀ ਸੀ। ਗੁਲਸਫ਼ਾ, ਜਿਸ ਦਾ ਸਿਰਫ਼ ਨਾਮ ਪੁੱਛਣ ਲਈ ਹੀ ਕਹਿੰਦੇ ਹਨ, ਇੱਕ ਚੇਲੇ ਨੇ ਆਪਣੇ ਗੁਰੂ ਦੀ 12 ਸਾਲ ਸੇਵਾ ਕੀਤੀ ਸੀ ਅਤੇ ਹੁਣ ਇੱਕ ਨਿੱਕੀ ਜਿਹੀ ਫਹੁੜੀ ਗੁੱਲ ਸਾਫ਼ ਕਰ-ਕਰ ਕੇ ਜਿਵੇਂ ਅੱਕ ਗਈ ਹੋਵੇ। ਘੜਿਆਲ, ਜਿਸ ਦੀ ਆਵਾਜ਼ ਹਰ ਸ਼ਾਮ ਆਰਤੀ ਦੇ ਨਾਲ-ਨਾਲ ਗੂੰਜਦੀ ਅਤੇ ਇੱਕ ਮਧੁਰ ਸੰਗੀਤ ਜਿਹਾ ਪੈਦਾ ਕਰਦੀ, ਦੀਵਿਆਂ ਦੇ ਨਾਲ-ਨਾਲ ਸਾਰੀਆਂ ਸਮਾਧਾਂ ਦੀ ਪ੍ਰਦੱਖਣਾ ਕਰਦੀ, ਹਰ ਸ਼ਾਮ ਨਾਲ ਜ਼ਰੂਰੀ ਹਿੱਸਾ ਬਣਦੀ ਸੀ। ਮ੍ਰਿਗਸ਼ਾਲ ਉੱਪਰ ਬਿਰਾਜਮਾਨ ਆਸਣ ਦਾ ਇੱਕ ਹੱਥ ਆਮ ਤੌਰ 'ਤੇ ਧੂਣੀ ਵਿੱਚ ਗੱਡੇ ਹੋਏ ਉੱਚੇ ਚਿਮਟੇ ਉੱਪਰ ਟਿਕਿਆ ਰਹਿੰਦਾ ਤੇ ਖੱਬੇ ਹੱਥ ਵਿੱਚ ਧੁਆਖੀ ਚਿਲਮ ਰਹਿੰਦੀ। ਫਿਰ ਇੱਕ ਨਿਰੰਤਰ ਚਾਲ ਤੇ ਸੁਭਾਅ ਨਾਲ ਦੋਹਾਂ ਦਾ ਮੇਲ ਹੁੰਦਾ। ਆਸਣ ਦੀਆਂ ਅੱਖਾਂ ਵਿੱਚ ਲਾਲ ਰੰਗ ਦੀ ਕੁੜੱਤਣ ਭਰ ਜਾਂਦੀ। ਫਿਰ ਉਹ ਫ਼ਿਜ਼ਾ ਵਿੱਚ ਧੂੰਆਂ ਛੱਡਦਾ, ਖੰਘਣ ਲੱਗਦਾ ਤੇ ਕੰਨਾਂ ਵਿੱਚ ਪਏ ਕੀਮਤੀ ਕੁੰਡਲ ਇੱਕ ਖ਼ਾਸ ਲੈਅਮਈ ਮੁਦਰਾ ਵਿੱਚ ਹਿੱਲਦੇ ਤੇ ਬੰਦ ਅੱਖਾਂ ਨਾਲ ਹੀ ਚਿਲਮ ਦੂਜੇ ਚੇਲੇ ਵੱਲ ਵਧ ਜਾਂਦੀ।
ਆਸਣ ਦੀ ਅੰਤਰ-ਆਤਮਾ ਆਦਿ-ਨਾਥ ਨਾਲ ਜੁੜੀ ਸੀ। ਫਿਰ ਜਦ ਆਸਣ ਵੱਲ ਵੱਡੇ ਪੀਰ ਸੁਗੰਧ ਨਾਥ ਦੀ ਸਮਾਧੀ ਖੁੱਲ੍ਹਦੀ ਤਾਂ ਦਵਾ-ਦਾਰੂ ਕਰਾਉਣ ਆਏ ਲੋਕ "ਧੰਨ ਹੋ, ਧੰਨ ਹੋ, ਧੰਨ ਹੋ" ਦਾ ਰਾਗ ਅਲਾਪਦੇ। ਫਿਰ ਉਹ ਕਿਸੇ ਬੱਚੇ ਦੀ ਹੱਸੀ ਬਣਾਉਣ ਅਤੇ ਗੰਢਾਂ ਮਾਰਦਾ, ਕਿਸੇ ਨੂੰ ਕਾਲੀ ਖੰਘ ਦੀ ਧੂਣੀ ਦੀ ਸਵਾਹ ਦੀ ਚੁਟਕੀ ਦਿੰਦਾ, ਕਿਸੇ ਦੇ ਤੇਤੀਏ ਤਾਪ ਨੂੰ ਤੇ ਭੂਤ-ਪ੍ਰੇਤ ਨੂੰ ਤੱਤੇ ਚਿਮਟੇ ਨਾਲ ਰਾਜ਼ੀ ਕਰ ਦਿੰਦਾ। ਦੂਜੇ ਪਾਸੇ ਚੇਲਾ ਰੰਗੀਨਾਥ ਪੀਰਾਂ ਦੀਆਂ ਸਮਾਧਾਂ ਦੀ ਆਰਤੀ ਉਤਾਰਦਾ ਅਤੇ ਉਹਨਾਂ ਨੂੰ ਜਗਾਉਂਦਾ, ਭੋਗ ਲਵਾਉਂਦਾ, ਉਹਨਾਂ ਦੀ ਸਫ਼ਾਈ ਕਰਦਾ, ਉਹਨਾਂ ਉੱਪਰ ਪੱਲਾ ਫੇਰਦਾ। ਫਿਰ ਹੱਥ ਵਿੱਚ ਜੋਤ ਲਈ ਹਰ ਸਮਾਧ ਦੀ ਆਰਤੀ ਕਰਦਾ, ਮੰਤਰ ਉਚਾਰਦਾ ਤੇ ਕਈ ਹੋਰ ਹੱਥ ਘੜਿਆਲ ਵੱਜਦਾ ਰਹਿੰਦਾ ਅਤੇ ਕੁਝ ਹੱਥ ਭੰਗ ਮਲਦੇ ਰਹਿੰਦੇ। ਇਹੋ ਜਿਹੇ ਰੁਝੇਵੇਂ ਵਿੱਚ ਦੂਜੀ ਦੁਨੀਆਂ ਦੀ ਖ਼ਬਰ ਹੀ ਨਹੀਂ ਸੀ ਉਹਨਾਂ ਦੇ ਡੇਰੇ ਦੇ ਵਾਸੀਆਂ ਨੂੰ। ਸਾਰਾ ਬਹਾਰਾ ਉਹਨਾਂ ਦੇ ਚਰਨੀਂ ਲੱਗਦਾ ਸੀ। ਕਿਸੇ ਦੇ ਘਰ ਮੁੰਡਾ ਹੋਵੇ, ਕਿਸੇ ਦਾ ਵਿਆਹ, ਸਭ ਤੋਂ ਪਹਿਲਾਂ ਡੇਰੇ ਮੱਥਾ ਟਿਕਾਉਣ ਆਉਂਦੇ। ਬੱਚੇ ਦੇ ਗਲ ਵਿੱਚ ਹੱਸੀ ਵਟਾ ਕੇ ਰੱਖ ਪਵਾਉਂਦੇ ਅਤੇ ਅੱਖਾਂ ਵਿੱਚ ਧੂਣੀ ਦੀ ਸਵਾਹ ਸੁਰਮਾ ਪਵਾਉਂਦੇ। ਜਿੰਨੀ ਦੇਰ ਨਵ ਜੰਮੇ ਬੱਚੇ ਦੀਆਂ ਅੱਖਾਂ ਵਿੱਚ ਪੀਰਾਂ ਦੀ ਧੂਣੀ ਦਾ ਸੁਰਮਾ ਨਹੀਂ ਸੀ ਲੱਗ ਜਾਂਦਾ, ਓਨੀ ਦੇਰ ਉਹ ਆਪਣੀ ਗੋਤਰ ਵਿੱਚ ਨਹੀਂ ਸੀ ਰਲ ਸਕਦਾ। ਗੋਤਰ ਵਿੱਚ ਸ਼ਾਮਲ ਕਰਨ ਦਾ ਅਧਿਕਾਰ ਸਿਰਫ਼ ਵੱਡੇ ਪੀਰ ਨੂੰ ਹੀ ਸੀ ਅਤੇ ਇਲਾਕੇ ਦਾ ਹਰ ਬੱਚਾ ਹੀ ਪੀਰਾਂ ਦੀ ਬਖ਼ਸ਼ਿਸ਼ ਸਮਝਿਆ ਜਾਂਦਾ ਸੀ। ਫਿਰ ਚੇਤਰ ਦੀ ਮੱਸਿਆ ਨੂੰ ਸ਼ਾਮ ਨੂੰ ਢੋਲ ਅਤੇ ਡਗਾ ਲੱਗਦਾ। ਸ਼ਰੀਂਹਾਂ ਉੱਪਰ ਪਿਆਰ ਕਰਦੇ ਤੋਤੇ-ਤੋਤੀਆਂ ਤ੍ਰਭਕ ਕੇ ਉੱਡ ਪੈਂਦੇ ਅਤੇ ਕਿਲਕਾਰੀਆਂ ਮਾਰਦੇ ਅਸਮਾਨੀਂ ਜਾ ਚੜ੍ਹਦੇ। ਖੰਭਾਂ ਨੂੰ ਚੁੰਝਾਂ ਨਾਲ ਸਾਫ਼ ਕਰਦੇ ਤੇ ਪੈਲਾਂ ਵਿੱਚ ਰੁੱਝੇ ਮੋਰ ਉੱਚੀ-ਉੱਚੀ ਸ਼ੋਰ ਪਾਉਣ ਲੱਗਦੇ ਤੇ ਗੁਟਕਦੇ ਕਬੂਤਰ ਅਭੋਲ ਹੀ ਅਵਾਰਾਗਰਦਾਂ ਵਾਂਗ ਹਵਾ ਵਿੱਚ ਤਾਰੀਆਂ ਲਾਉਣ ਲੱਗ ਪੈਂਦੇ। ਚਾਰ-ਚੁਫੇਰੇ ਦੇ 12 ਪਿੰਡਾਂ ਦੇ ਲੋਕਾਂ ਅੰਦਰ ਢੋਲ ਦੀ ਆਵਾਜ਼ ਗੁਦਗੁਦੀਆਂ ਪੈਦਾ ਕਰ ਦਿੰਦੀ ਅਤੇ ਅਗਲੇ ਦਿਨ ਹੀ ਸਾਰੇ ਇਲਾਕੇ ਦੀਆਂ ਤ੍ਰੀਮਤਾਂ ਸਿਰ ਉੱਪਰ ਪੱਤਲ ਚੁੱਕੀ, ਜਿਨ੍ਹਾਂ ਵਿੱਚ ਗੁੜ ਤੇ ਚੌਲ ਹੁੰਦੇ, ਡੇਰੇ ਵੱਲ ਆਉਂਦੀਆਂ। ਨਿੱਕੇ-ਨਿੱਕੇ ਇਆਣੇ ਦੁੱਧ ਦੇ ਕਰਮ-ਮੰਡਲ ਫੜੀ ਚਿਲਗਾੜੀਆਂ ਮਾਰਦੇ ਆਉਂਦੇ ਅਤੇ ਮੁਟਿਆਰ ਕੁੜੀਆਂ ਪੈਲਾਂ ਪਾਉਂਦੀਆਂ ਅਤੇ ਸਾਰੇ ਥਾਂ ਪੂਰ ਥਾਂ ਕੰਮ ਕਰਦੀਆਂ ਦਿਖਾਈ ਦਿੰਦੀਆਂ। ਗੱਭਰੂ ਮੁੰਡੇ ਖੂਹ ਵਿੱਚੋਂ ਪਾਣੀ ਦੇ ਡੋਲ, ਪੌਣੀਆਂ ਗੇੜ-ਗੇੜ ਕੱਢੀ ਜਾਂਦੇ ਅਤੇ ਘੜੇ ਭਰੀ ਜਾਂਦੇ। ਕੁੜੀਆਂ ਪਾਣੀ ਢੋਂਦੀਆਂ ਤੇ ਕੜਾਹਿਆਂ ਵਿੱਚ ਪਏ ਚੌਲਾਂ ਦੇ ਢੇਰ ਸਾਫ਼ ਕਰਦੀਆਂ, ਦਾਲ ਵਿੱਚੋਂ ਕੋਕਲੂ ਚੁਗਦੀਆਂ ਅਤੇ ਲੋਹੇ ਉੱਪਰ ਬੈਠੇ ਮੰਡੇ ਪਕਾਉਂਦੀਆਂ। ਪੀਰਾਂ ਦਾ ਇਹ ਜੱਗ ਸਾਲ ਵਿੱਚ ਇੱਕ ਵਾਰ ਲੱਗਦਾ।
ਪਰ ਲੋਕਾਂ ਨੂੰ ਪੂਰੇ ਵਿਆਹ ਜਿੰਨੀ ਉਡੀਕ ਅਤੇ ਖੁਸ਼ੀ ਹੁੰਦੀ ਸੀ ਇਸ ਛੋਟੇ ਜਿਹੇ ਮੇਲੇ ਦੀ। ਇਹੋ ਜਿਹਾ ਸਾਰਾ ਕਾਰਜ ਕਿੰਨੀਆਂ ਸਦੀਆਂ ਤੋਂ ਬਰਾਬਰ ਚੱਲਦਾ ਆ ਰਿਹਾ ਸੀ ਕਿ ਅਚਾਨਕ ਜੋਗੀ ਨਾਥ ਦਾ ਮੁੰਦਰਾ ਡਿੱਗ ਗਿਆ ਸੀ ਅਤੇ ਇਹੋ ਜਿਹਾ ਇੱਕ ਮੇਲਾ ਹੀ ਸੀ ਜਿਸ ਵਿੱਚ ਮੀਰਾ ਵੀ ਆਈ ਸੀ, ਜਿਸ ਨੂੰ ਦੇਖਦਿਆਂ ਹੀ ਨਾਥ ਜੋਗੀ ਜੋਗ ਤੋਂ ਹੱਥ ਧੋ ਬੈਠਾ ਸੀ ਤੇ ਆਪਣੀ ਉਮਰ ਦੇ 5 ਸਾਲਾਂ ਦੀ ਕਮਾਈ 5 ਮਿੰਟਾਂ ਵਿੱਚ ਹੀ ਗਵਾ ਬੈਠਾ। ਕਿੰਨੀ ਸੇਵਾ ਤੇ ਕਿੰਨੀ ਸਾਧਨਾ ਤੇ ਕਿੰਨੀ ਸ਼ਰਧਾ ਨਾਲ ਉਸਨੇ ਸੁਗੰਧਨਾਥ ਦੀ ਸੇਵਾ ਕਰਕੇ ਵਿਸ਼ਵਾਸ ਜਿੱਤਿਆ ਸੀ ਅਤੇ ਇਸ ਅਵਸਥਾ ਨੂੰ ਪਰਿਮਾਪਤ ਕੀਤਾ ਸੀ। ਰੰਗੀਨਾਥ ਜਦ ਪਹਿਲੀ ਵਾਰ ਡੇਰੇ ਵੜਿਆ ਸੀ ਤਾਂ ਉਸਨੂੰ ਇਹ ਚਿੱਤ ਚੇਤੇ ਵੀ ਨਹੀਂ ਸੀ ਕਿ ਉਸ ਨਾਲ ਇਹ ਸਭ ਕੁਝ ਵਾਪਰ ਜਾਵੇਗਾ। ਉਹ ਤਾਂ ਉਂਝ ਹੀ ਰੌਸ਼ਨੀ ਲਈ ਭਟਕਦਾ, ਗਿਆਨ ਲਈ ਉਤਸੁਕ ਅਤੇ ਰਾਤੋਂ-ਰਾਤ ਸਾਰੇ ਸਮਾਜ ਨੂੰ ਬਦਲ ਦੇਣ ਲਈ ਕਾਹਲਾ ਸੀ, ਸਾਰਿਆਂ ਲਈ ਦੁਸ਼ਮਣੀ ਸਹੇੜ ਬੈਠਾ ਸੀ। ਉਸਨੂੰ ਤਾਂ ਸਿਰਫ਼ ਆਸਰਾ ਚਾਹੀਦਾ ਸੀ ਅਤੇ ਉਹ ਆਸਰਾ ਸਿਰਫ਼ ਇੱਕ ਰਾਤ ਲਈ ਉਸ ਹੱਡ-ਚੀਰਵੀਂ ਠੰਢ ਵਿੱਚ ਜੰਮਦੇ ਜਾ ਰਹੇ ਉਹਦੇ ਹੱਡਾਂ-ਪੈਰਾਂ ਨੂੰ ਨਿੱਘ ਦੇਣ ਲਈ, ਉਸਦੀ ਚੇਤਨਾ ਨੂੰ ਸੁੰਨ ਹੋ ਜਾਣ ਤੋਂ ਬਚਾ ਲੈਣ ਲਈ, ਉਸਦੀਆਂ ਨਾੜੀਆਂ ਵਿੱਚ ਵਗਦੇ ਗਰਮ ਖੂਨ ਨੂੰ ਸਦਾ ਲਈ ਠੰਡਾ ਹੋਣ ਤੋਂ ਬਚਾ ਲੈਣ ਲਈ ਉਸਨੂੰ ਕੁਝ ਘੰਟਿਆਂ ਲਈ ਆਸਰੇ ਦੀ ਲੋੜ ਸੀ ਤੇ ਅੱਗ ਦੀ ਲੋੜ ਸੀ। ਇਹ ਅੱਗ ਭਾਵੇਂ ਉਸਦੀ ਮੜ੍ਹੀ ਦੀ ਹੋਵੇ ਜਾਂ ਕਿਸੇ ਦੀ ਧੂਣੀ ਦੀ, ਉਸਨੂੰ ਇਸ ਨਾਲ ਕੋਈ ਫ਼ਰਕ ਨਹੀਂ ਸੀ। ਉਸਨੇ ਤਾਂ ਰਾਤ ਹੀ ਕੱਟਣੀ ਸੀ। ਉਹ ਲੁਕ-ਛੁਪ ਜਾਣਾ ਚਾਹੁੰਦਾ ਸੀ, ਹਰ ਇੱਕ ਦੀ ਨਜ਼ਰ ਤੋਂ ਓਹਲੇ ਹੋ ਜਾਣਾ ਚਾਹੁੰਦਾ ਸੀ। ਉਸਨੂੰ ਹਰ ਕੱਖ ਆਪਣਾ ਵੈਰੀ ਮਹਿਸੂਸ ਹੋ ਰਿਹਾ ਸੀ। ਉਦੋਂ ਉਸਦਾ ਨਾਮ ਰੰਗੀਨਾਥ ਨਹੀਂ ਸੀ, ਪਰ ਉਸਦਾ ਇੱਕ ਖੂਬਸੂਰਤ ਨਾਮ ਹੁੰਦਾ ਸੀ, ਜਿਸਨੂੰ ਉਹ ਕਿਸੇ ਵਿੱਦਿਅਕ ਸੰਸਥਾ ਦੇ ਰਜਿਸਟਰ ਵਿੱਚ ਹੀ ਛੱਡ ਆਇਆ ਸੀ। ਅਜੇ ਉਸਨੇ ਆਪਣੀਆਂ ਕਵਿਤਾਵਾਂ ਦੀ ਪਲੇਠੀ ਪੁਸਤਕ ਵੀ ਨਹੀਂ ਸੀ ਦੇਖੀ। ਉਸਦੀਆਂ ਕਵਿਤਾਵਾਂ ਵਿੱਚ ਵੀ ਅੱਗ ਸੀ, ਉਸਦਿਆਂ ਬੋਲਾਂ ਵਿੱਚ ਵੀ ਅੱਗ ਸੀ, ਉਸਦੇ ਦਿਲ ਵਿੱਚ ਵੀ ਅੱਗ ਸੀ। ਉਹ ਸਭ ਕੁਝ ਸੁਆਹ ਕਰ ਦੇਣਾ ਚਾਹੁੰਦਾ ਸੀ ਜੋ ਕੋਝਾ ਹੈ, ਗੰਦਮੰਦ ਤੇ ਘਿਰਣਾਯੋਗ ਹੈ। ਪਰ ਉਸਨੇ ਇਹ ਕਦੇ ਸੁਪਨੇ ਵਿੱਚ ਨਹੀਂ ਸੀ ਸੋਚਿਆ ਕਿ ਘਟਨਾਵਾਂ ਇੰਨੀ ਜਲਦੀ ਮੋੜਾ ਖਾ ਜਾਣਗੀਆਂ। ਉਸਨੂੰ ਇਹ ਵੀ ਨਹੀਂ ਸੀ ਪਤਾ ਕਿ ਉਸ ਅੰਦਰ ਜਿਹੜੀ ਅੱਗ ਦਾ ਪ੍ਰਵੇਸ਼ ਹੋਇਆ ਹੈ, ਉਹ ਉਹਨੂੰ ਇਹ ਵੀ ਨਹੀਂ ਸੀ ਪਤਾ ਕਿ ਕੋਈ ਅਮੰਗੀ ਧਾਰਮਿਕ ਪ੍ਰਭਾਵ ਦਾ ਪ੍ਰਵਾਹ ਸੀ, ਕਿਸੇ ਨਵੀਂ ਚੇਤਨਾ ਦਾ ਸੁਫੱਟ ਸੋਮਾ। ਉਸਨੂੰ ਸਿਰਫ਼ ਇੰਨਾ ਯਾਦ ਹੈ ਕਿ ਅਚਾਨਕ ਇੱਕ ਡੂੰਘੀ ਰਾਤ ਪਈ। ਉਹ ਆਪਣੇ ਕਮਰੇ ਦਾ ਦਰਵਾਜ਼ਾ ਆਣ ਖੜਕਾਇਆ। ਅੱਖਾਂ ਮਲਦਾ ਹੋਇਆ ਅਜੇ ਉੱਠਿਆ ਹੀ ਸੀ ਕਿ ਉਹਨਾਂ ਨੇ ਸਵਾਲਾਂ ਦਾ ਮੀਂਹ ਵਰਸਾ ਦਿੱਤਾ। ਕੀ ਪੜ੍ਹਦਾ ਹੁੰਦਾ ਏਂ? ਪਿਓ ਕੀ ਕਰਦਾ ਹੁੰਦਾ ਹੈ? ਕੀ ਲਿਖਦਾ ਹੁੰਦਾ ਏਂ? ਕਿਉਂ ਲਿਖਦਾ ਹੁੰਦਾ ਏਂ? ਸੁੱਤ ਉਨੀਂਦੇ ਉਸਨੇ ਪਤਾ ਨਹੀਂ ਇਹਨਾਂ ਸਵਾਲਾਂ ਦੇ ਕੀ-ਕੀ ਜਵਾਬ ਦਿੱਤੇ। ਤੁਹਾਡੇ ਸਾਰਿਆਂ ਨਾਲ ਜ਼ਰਾ ਬਾਹਰ ਤਾਈਂ ਚੱਲਣਾ ਪਵੇਗਾ। ਤੈਨੂੰ ਸਾਡੇ ਨਾਲ ਜ਼ਰਾ ਬਾਹਰ ਤਾਈਂ ਚੱਲਣਾ ਪਵੇਗਾ। ਕੁਝ ਹੱਥ ਉਸੇ ਕਮਰੇ ਦੀ ਫੋਲੀ-ਫਾਲੀ ਕਰਦੇ ਰਹੇ ਅਤੇ ਉਸਦੇ ਇੱਕ-ਇੱਕ ਬੋਲ ਨੂੰ ਨੋਟ ਕਰਦੇ ਰਹੇ। ਫਿਰ ਉਹਨਾਂ ਉਸਨੂੰ ਜੀਪ ਵਿੱਚ ਬੈਠ ਜਾਣ ਲਈ ਕਿਹਾ ਅਤੇ ਜੀਪ ਸੁੱਤੀਆਂ ਸੜਕਾਂ 'ਤੇ ਤੇਜ਼ੀ ਨਾਲ ਦੌੜਨ ਲੱਗੀ। ਹਰ ਪਾਸੇ ਮੌਤ ਵਰਗੀ ਸਹਿਮੀ ਹੋਈ ਚੁੱਪ ਛਾਈ ਹੋਈ ਸੀ ਅਤੇ ਜੀਪ ਵਿੱਚ ਬੈਠੇ ਸਿਪਾਹੀਆਂ ਦੀਆਂ ਰਾਈਫਲਾਂ ਕਦੀ-ਕਦੀ ਬੁੜ੍ਹਕਦੀ ਜੀਪ ਦੀ ਛੱਤ ਨਾਲ ਜਾ ਟਕਰਾਉਂਦੀਆਂ ਅਤੇ ਗਲਾਂ ਵਿੱਚ ਪਾਈਆਂ ਗੋਲੀਆਂ ਦੀਆਂ ਪੇਟੀਆਂ ਕਦੀ-ਕਦੀ ਰੌਸ਼ਨੀ ਦੀਆਂ ਝਲਕਾਰਿਆਂ ਵਿੱਚ ਚਮਕ ਪੈਂਦੀਆਂ। ਪਰ ਉਹ ਸਾਹਮਣੀ ਸ਼ੀਟ ਉੱਪਰ ਹਵਾ ਵਿੱਚ ਹਿੱਲਦੇ ਤਰਲੇ ਨੂੰ ਹੀ ਦੇਖਦਾ ਰਿਹਾ, ਜੋ ਤੇਜ਼ ਹਵਾ ਵਿੱਚ ਹਿੱਲਦਾ-ਹਿੱਲਦਾ ਕਿੰਨੀ ਵਾਰ ਡਿੱਗਦਾ ਸੀ ਤੇ ਫੇਰ ਖੜ੍ਹਾ ਹੋ ਜਾਂਦਾ ਸੀ। ਫਿਰ ਅਚਾਨਕ ਜੀਪ ਇੱਕ ਥਾਂ ਵਿਚਾਲੇ ਜਿਹੇ ਜਾ ਰੁਕੀ। ਖੜਕਦੇ ਹਥਿਆਰਾਂ ਨਾਲ ਉਹ ਹੇਠਾਂ ਉਤਰਦੇ। ਖੜਕਦੇ ਹਥਿਆਰਾਂ ਦੀਆਂ ਆਵਾਜ਼ਾਂ ਟਿਕੀ ਹੋਈ ਰਾਤ ਵਿੱਚ ਪਹਾੜ ਤੋਂ ਡਿੱਗਦੇ ਪਾਣੀ ਜਿਹਾ ਭਿਆਨਕ ਸ਼ੋਰ ਕਰਦੀਆਂ, ਜਿਸਨੂੰ ਸਿਰਫ਼ ਉਸਨੇ ਮਹਿਸੂਸ ਕੀਤਾ। ਫਿਰ ਇੱਕ ਰੋਅਬਦਾਰ ਆਵਾਜ਼ ਆਈ, "ਜਾ, ਦੌੜ ਜਾ, ਫੇਰ ਇਹੋ ਜਿਹਾ ਕੁਝ ਨਾ ਲਿਖੀਂ।" "ਤੁਸੀਂ ਜੋ ਕਰਨਾ ਚਾਹੁੰਦੇ ਹੋ, ਇੱਥੇ ਹੀ ਕਰ ਲਓ, ਮੈਂ ਦੌੜਨਾ ਨਹੀਂ।" ਦੌੜ ਜਾਣ ਤੋਂ ਬਾਅਦ ਦੇ ਅਰਥਾਂ ਨੂੰ ਉਹ ਚੰਗੀ ਤਰ੍ਹਾਂ ਜਾਣਦਾ ਸੀ। ਉਸਦੇ ਅੰਦਰ ਪਤਾ ਨਹੀਂ ਕਿੰਨੇ ਸ਼ਹੀਦਾਂ ਦੀਆਂ ਰੂਹਾਂ ਦਾ ਵਾਸ ਹੋਇਆ। ਉਸ ਪਾਸੋਂ ਆਪ ਮੁਹਾਰੇ ਹੀ ਇਹ ਸ਼ਬਦ ਨਿਕਲੇ ਕਿ ਉਹ ਸਾਰੇ ਕੁਝ ਠਠੰਬਰ ਗਏ। "ਨਹੀਂ ਜਾਣਾ ਤਾਂ ਤੇਰੀ ਮਰਜ਼ੀ। ਅਸੀਂ ਤੈਨੂੰ ਛੱਡ ਦੇਣਾ ਚਾਹੁੰਦੇ ਸੀ। ਚੱਲ ਬੈਠ ਗੱਡੀ ਵਿੱਚ।" ਫਿਰ ਗੱਡੀ ਦੀਆਂ ਨਿੱਕੀਆਂ-ਨਿੱਕੀਆਂ ਕਣੀਆਂ ਵਿੱਚ ਸ਼ਹਿਰ ਆ ਗਈ ਸੀ। ਇੱਕ ਕਿਲ੍ਹੇਨੁਮਾ ਇਮਾਰਤ ਦੇ ਵੱਡੇ ਦਰਵਾਜ਼ੇ ਸਾਹਮਣੇ ਉਹੋ ਹੀ ਸੀ ਇੰਟੈਰੋਗੇਸ਼ਨ ਸੈਂਟਰ। ਪਹਿਲੇ ਕਈ ਦਿਨ ਤਾਂ ਉਸਨੇ ਪਤਾ ਨਹੀਂ ਗੱਲ ਹੀ ਨਾ ਕੀਤੀ, ਉਸਨੂੰ ਇਹ ਪੁੱਛਣਾ ਕਿ ਕੀ ਚਾਹੁੰਦਾ ਹੈ।
ਉਸ ਨੇ ਸਭ ਕੁਝ ਦੱਸਿਆ, ਜੋ ਕੁਝ ਉਹ ਪੁੱਛਣਾ ਚਾਹੁੰਦੇ ਸਨ। "ਤੂੰ ਕਿੰਨੇ ਕਤਲ ਕੀਤੇ ਹਨ?" "ਜਿੰਨੇ ਵੀ ਕਰ ਸਕਦਾ ਸਾਂ। ਹੁਣ ਤੱਕ ਤਕਰੀਬਨ ਹਰ ਸ਼ਹਿਰ ਵਿੱਚ ਮੈਂ ਹਰ ਰਾਤ ਕਈ-ਕਈ ਕਤਲ ਕੀਤੇ ਹਨ।" "ਤੂੰ ਕਤਲ ਕਿਉਂ ਕੀਤੇ ਹਨ?" "ਕਿਉਂਕਿ ਮੈਂ ਜ਼ਿੰਦਗੀ ਨੂੰ ਪਿਆਰ ਕਰਦਾ ਹਾਂ ਤੇ ਮੈਂ ਆਪ ਜਿਊਣਾ ਚਾਹੁੰਦਾ ਹਾਂ।" "ਝੂਠ, ਬਕਵਾਸ ਬੰਦ ਕਰ ਤੇ ਸੱਚ ਦੱਸ, ਤੂੰ ਅੱਜ ਤੱਕ ਕੁੱਲ ਕਿੰਨੇ ਕਤਲ ਕੀਤੇ ਹਨ?" "ਸਿਰਫ਼ ਦੋ।" "ਕਿਹੜਾ-ਕਿਹੜਾ?" "ਇੱਕ ਆਪਣੀ ਮਾਂ ਦਾ ਤੇ ਇੱਕ ਆਪਣੇ ਬਾਪ ਦਾ।" ਫਿਰ ਉਹ ਨਿੱਤ ਦਾ ਕਰਮ, ਫਿਰ ਉਹੀ ਮਾਰ, ਫਿਰ ਉਹੀ ਤਸੀਹੇ ਤੇ ਉਹੀ ਬੇਹੋਸ਼ੀ। ਜਦ ਉਸਨੂੰ ਹੋਸ਼ ਆਈ ਤਾਂ ਉਹ ਫਿਰ ਪੁੱਛ ਰਹੇ ਸਨ, "ਸਿੱਧੀ ਤਰ੍ਹਾਂ ਦੱਸ, ਕਿੰਨੇ ਕਤਲ ਕੀਤੇ ਤੇ ਕਿੱਥੇ ਕੀਤੇ?" "ਤਕਰੀਬਨ ਚਾਰ ਜਾਂ ਪੰਜ।" "ਕੌਣ-ਕੌਣ?" "ਸਾਰੇ ਆਪਣੇ ਹੀ ਹੋਣ ਵਾਲੇ ਬੱਚਿਆਂ ਦੇ।" ਫਿਰ ਮੱਥੇ ਦੀਆਂ ਤਿਉੜੀਆਂ ਚੜ੍ਹ ਗਈਆਂ, ਅੱਖਾਂ ਲਾਲ-ਪੀਲੀਆਂ ਹੋ ਗਈਆਂ ਤੇ ਕੁੰਡਲਦਾਰ ਮੁੱਛਾਂ ਫਰਕਣ ਲੱਗੀਆਂ। ਉਸਦੇ ਕੰਨਾਂ ਨੇ ਸਿਰਫ਼ ਇੰਨਾ ਹੀ ਸੁਣਿਆ, "ਅਜੇ ਇਹ ਹੋਰ ਸਫ਼ਾਈ ਮੰਗਦਾ ਹੈ।" ਜਿਸ ਦਿਨ ਉਸਨੂੰ ਹੋਸ਼ ਆਈ, ਉਸਦੀਆਂ ਅੱਖਾਂ ਅੱਗੇ ਧੁੰਦ ਜਿਹੀ ਸੀ। ਉਹ ਪੁੱਛ ਰਹੇ ਸਨ, "ਸੱਚ-ਸੱਚ ਦੱਸ, ਤੂੰ ਕਿੰਨੇ ਕਤਲ ਕੀਤੇ ਹਨ?" "ਸਿਰਫ਼ ਇੱਕ। ਮੈਂ ਬਿਲਕੁਲ ਸੱਚ ਦੱਸ ਰਿਹਾ ਹਾਂ।" "ਕਿਸਦਾ?" "ਆਪਣੇ ਆਪ ਦਾ।" "ਦਫ਼ਾ ਕਰੋ ਸੂ, ਜੇ ਵਿੱਚ ਕੁਝ ਹੁੰਦਾ ਤਾਂ ਬਕ ਪੈਂਦਾ, ਅਸੀਂ ਤਾਂ ਕੰਧਾਂ ਬੁਲਾ ਦੇਨੇ ਆਂ।" ਉਸ ਤੋਂ ਬਾਅਦ ਜਦ ਵੀ ਸਰਕਾਰ ਨੂੰ ਖ਼ਤਰਾ ਹੁੰਦਾ, ਦੇਸ਼ ਅੰਦਰ ਜਾਂ ਬਾਹਰਲੇ ਕਿਸੇ ਦੇਸ਼ ਤੋਂ, ਉਹ ਆਪਣੇ ਘਰ ਛੱਡ ਕੇ ਦੌੜ ਜਾਂਦਾ, ਕਿਉਂਕਿ ਉਹ ਸਮਝਦੇ ਹਨ ਕਿ ਇਹ ਸਾਰਾ ਖ਼ਤਰਾ ਸਿਰਫ਼ ਉਸ ਪਾਸੋਂ ਹੀ ਹੈ। ਪਰ ਉਸਦੇ ਅੰਦਰ ਇੰਟਰੋਗੇਸ਼ਨ ਦੇ ਭੂਤ ਨੱਚਦੇ ਰਹਿੰਦੇ ਅਤੇ ਪਹਿਲੀ ਕੁੱਟ ਹੀ ਅਜੇ ਹੱਡਾਂ 'ਚੋਂ ਨਹੀਂ ਸੀ ਨਿਕਲੀ ਅਤੇ ਜਿਉਂ-ਜਿਉਂ ਉਹ ਦੌੜਦਾ, ਕਾਨੂੰਨ ਦੀ ਪਕੜ ਹੋਰ ਵੀ ਭੀੜੀ ਹੋ ਜਾਂਦੀ ਅਤੇ ਉਹ ਉਸਨੂੰ ਭਾਲਦੇ, ਉਸ ਬਾਰੇ ਇਸ਼ਤਿਹਾਰ ਕੱਢਦੇ, ਉਸਦਾ ਇਨਾਮ ਰੱਖਦੇ ਤੇ ਉਹ ਹੋਰ ਵੀ ਤ੍ਰੇਹਾਂ ਅਤੇ ਡਰਦਾ ਦੂਰ-ਦੂਰ ਦੌੜ ਜਾਣ ਦੀ ਸੋਚਦਾ। ਉਸਨੂੰ ਸਮਝ ਨਹੀਂ ਸੀ ਆਉਂਦੀ ਕਿ ਆਖ਼ਰ ਉਸਦਾ ਦੋਸ਼ ਕੀ ਹੈ ਤੇ ਉਹ ਆਪਣੇ ਆਪ ਨੂੰ ਨਿਰਦੋਸ਼ ਕਿਸਦੇ ਸਾਹਮਣੇ ਸਾਬਤ ਕਰੇ। ਇਹੋ ਜਿਹੇ ਸਮੇਂ ਦੀ ਹੀ ਇੱਕ ਹਨੇਰੀ ਰਾਤ, ਜਿਸ ਵਿੱਚ ਉਹ ਠੁਰ-ਠੁਰ ਕਰਦਾ ਦੂਰੋਂ ਬਲਦੀ ਅੱਖ ਨੂੰ ਵੇਖ ਸਹਿਮਿਆ ਹੋਇਆ ਇਸ ਡੇਰੇ ਵਿੱਚ ਆਣ ਵੜਿਆ ਸੀ ਅਤੇ ਉਸ ਸਮੇਂ ਹੀ ਵੱਡੇ ਪੀਰ ਜੀ ਅਜੇ ਮਸਤੀ ਵਿੱਚ ਆਸਣ ਲਾਈ ਚੇਲਿਆਂ ਨੂੰ ਉਪਦੇਸ਼ ਦੇ ਰਹੇ ਸਨ। "जहाँ जोग होता है वहाँ भोग नहीं होता और वहाँ जोग नहीं हो सकता जहाँ भोग होता है। दोनों में से एक ही एक जगह रह सकता है, दोनों एक साथ नहीं रह सकते। जो पुरख दोनों का दंभ करते हैं वो किसी में भी परवान नहीं होते।"
ਤੁਰੇ ਆਉਂਦਿਆਂ ਉਸਨੇ ਇਹੋ ਪ੍ਰਸੰਗ ਹੀ ਸੁਣਿਆ ਅਤੇ ਉਹ ਵੀ ਸਹਿਮਿਆ-ਸਹਿਮਿਆ ਨਮਸਕਾਰ ਕਰਕੇ ਧੂਣੀ ਕੋਲ ਬੈਠ ਗਿਆ। ਸੁਗੰਧਨਾਥ ਜੀ ਮਸਤੀ ਵਿੱਚ ਥੋੜ੍ਹਾ-ਥੋੜ੍ਹਾ ਝੂਮ ਰਹੇ ਸਨ ਤੇ ਨਾਲ-ਨਾਲ ਬੋਲ ਰਹੇ ਸਨ। ਪੀਰ ਦੇ ਉਸ ਬੋਲਾਂ ਦੇ ਅੰਦਰ ਦਬੇ ਹੋਏ ਸਿਧਾਂਤਾਂ ਨਾਲ ਟਕਰਾਉਣ ਲੱਗੇ ਤੇ ਉਸਦੇ ਅੰਦਰ ਇੱਕ ਵੱਟ ਜਿਹਾ ਹੋਇਆ। ਕੁਝ ਉਥਲ-ਪੁਥਲ ਹੋਈ, ਪਰ ਉਹ ਕਿਵੇਂ ਨਾ ਕਿਵੇਂ ਸ਼ਾਂਤ ਹੀ ਰਿਹਾ। ਪੀਰ ਜੀ ਨੇ ਚਿਲਮ ਦਾ ਇੱਕ ਹੋਰ ਖਿੱਚਵਾਂ ਸੂਟਾ ਲਾਇਆ ਅਤੇ ਗਿਆਨ ਨੂੰ ਅੱਗੇ ਤੋਰਿਆ। जब तक पुरुष अकलवीर रूपी अद्वैत ज्ञान की प्राप्ति नहीं कर लेता, तब तक वह बाल बुद्धि वाला ही रहता है और बाल बुद्धि के लोग इसी क्रम में फंसे रहते हैं कि ये शास्त्र है, ये धर्म है, ये शुद्ध है, ये अशुद्ध है, ये साध है, ये साधक है, ये तप है, ये फल है। ये सब बाल बुद्धि वालों के ही शंके होते हैं। ਫਿਰ ਇੱਕ ਵਾਰ ਫਿਰ ਉਸਦੇ ਮਨ ਵਿੱਚ ਸ਼ੰਕਿਆਂ ਨੇ ਸਿਰ ਉਠਾਇਆ ਤੇ ਪਰ ਉਹ ਮੌਕੇ ਦੀ ਨਜ਼ਾਕਤ ਨੂੰ ਹੱਥੋਂ ਨਹੀਂ ਸੀ ਗਵਾਉਣਾ ਚਾਹੁੰਦਾ, ਕਿਉਂਕਿ ਪਹਾੜ ਜਿੱਡੀ ਸਰਦ ਰਾਤ ਦੇ ਭੈ ਨੇ ਉਸ ਦੇ ਗਿਆਨ ਨੂੰ ਪੇਸ਼ ਕਰਨ ਤੋਂ ਰੋਕ ਲਿਆ ਸੀ। ਪਰ ਅੰਦਰੋਂ ਉਸ ਦਾ ਦਿਲ ਕਰਦਾ ਸੀ ਕਿ ਉਹ ਮਹਾਂਪੀਰ ਨਾਲ ਗਿਆਨ ਗੋਸ਼ਟ ਕਰਕੇ ਸ਼ੰਕੇ ਨਿਵਰਤ ਕਰੇ ਕਿ ਤੁਹਾਡੇ ਵਿਚਾਰ ਵਿੱਚ ਚੇਤਨਾ ਆਰੰਭ 'ਚ ਸੀ ਕਿ ਪਦਾਰਥ। ਧੰਨਵਾਦ ਜੀ।